ਪ੍ਰਗਟ ਕੀਤਾ ਹੋਇਆ, ਇਹਦੇ ਤੁਲ ਕੋਈ ਵੀ ਤੀਰਥ ਨਹੀਂ। ਦੁਨੀਆ ਪ੍ਰਯਾਗਰਾਜ ਦੀ ਧਰਤੀ ਤੇ ਜਾ ਕੇ ਜੀਵਨ ਮੁਕਤੀ ਭਾਲਦੀ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ, ਜਿਹੜਾ ਆ ਮਹਾਨ ਕੁੰਭ ਲੱਗੇ ਹੈ ਨਾ ਇੱਥੇ, ਸੇਵਾ ਤੇ ਸਿਮਰਨ ਦੇ ਨਾਲ ਮਹਾਰਾਜ ਨੇ ਸਾਨੂੰ ਜੋੜਿਆ, ਸਤਿਪੁਰਖਾਂ ਨੇ ਜੋੜਿਆ। ਲੰਗਰਾਂ ਵਿੱਚ ਕੋਈ ਜਲ ਵਰਤਾਉਣ ਦੀ ਸੇਵਾ ਕਰਦਾ ਹੈ, ਪ੍ਰਸ਼ਾਦ ਛਕਾਉਣ ਦੀ ਸੇਵਾ ਕਰਦਾ ਹੈ, ਕੋਈ ਜਲ ਛਿੜਕਣ ਦੀ ਸੇਵਾ ਕਰਦਾ ਹੈ, ਕੋਈ ਸਿਮਰਨ ਕਰਕੇ ਮਹਾਰਾਜ ਦੇ ਦਰ ਘਰ ਦੀ ਹਾਜ਼ਰੀ ਭਰਦਾ ਹੈ। ਪੰਜ ਵਾਰ ਗੰਗ ਜਾਏ, ਵਾਰ ਪੰਜ ਪ੍ਰਾਗ ਨਹਾਏ, ਤੈਸਾ ਪੁੰਨ ਗੁਰ ਸਿੱਖ ਕੋ ਨਿਭਾਏ ਕਾ। ਭਾਈ ਗੁਰਦਾਸ ਜੀ ਕਹਿੰਦੇ, ਜਿਹੋ ਜਿਹਾ ਪੰਜ ਵਾਰੀ ਗੰਗਾ ਤੇ ਇਸ਼ਨਾਨ ਕਰਿਆ ਆ, ਜਿਹੋ ਜਿਹਾ ਪੰਜ ਵਾਰੀ ਪ੍ਰਯਾਗਰਾਜ ਜਾ ਕੇ ਇਸ਼ਨਾਨ ਕਰਿਆ ਆ, ਕੁੰਭ ਨਹਾਇਆ ਆ, ਜਿਹੋ ਜਿਹਾ ਇੱਕ ਸਿੱਖ ਨੂੰ ਬੰਦਗੀ ਵਾਲੀ ਰੂਹ ਦਾ ਇਸ਼ਨਾਨ ਕਰਾਤਾ, ਇੱਕੋ ਹੀ ਬਰਾਬਰ ਆਇਆ। ਆਖੋ ਸਤਨਾਮ ਸਿੱਖ ਕੋ ਪਿਲਾਏ ਪਾਣੀ ਭਾਉ ਕਰ ਗੁਰ ਖੇਤ, ਅਸਮੇਧ ਜਗ ਫਲ ਇੱਕ ਸਿੱਖ ਕੋ ਜਿਵਾਏ ਕਾ।
ਸ਼੍ਰੀ ਵਾਹਿਗੁਰੂ।
ਕਿਸੇ ਬੰਦਗੀ ਵਾਲੀ ਰੂਹ ਦੀ ਸੇਵਾ ਕਰ ਲਈ, ਪ੍ਰਸ਼ਾਦਾ ਛਕਾ ਦਿੱਤਾ, ਅਸਮੇਧ ਜਗ ਦੇ ਫਲ ਦੀ ਪ੍ਰਾਪਤੀ ਹੋ ਗਈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਇੱਕ ਸਿੱਖ ਕੋ ਗੁਰ ਸ਼ਬਦ ਸਿਖਾਏ ਕਾ। ਆ ਸ਼ਬਦ ਦਾ ਲੰਗਰ ਲੈ ਲੱਗਿਆ ਹੋਇਆ ਹੈ, ਮਹਾਂਪੁਰਖਾਂ ਦੀ ਕਿਰਪਾ ਵਰਤ ਰਹੀ ਹੈ। ਇੱਕ ਸ਼ਬਦ ਜੇ ਕਿਸੇ ਸਿੱਖ ਨੂੰ ਸਿਖਾ ਦਿੱਤਾ, ਜਿਹੋ ਜਿਹੇ ਸੌ ਮੰਦਰ ਸੋਨੇ ਦੇ ਬਣਾ ਕੇ ਦਾਨ ਕਰ ਦਿੱਤੇ, ਇੱਕੋ ਹੀ ਬਰਾਬਰ ਹੈ। ਕੈਸੇ ਮਹਾਨ ਕੁੰਭ ਦੀ ਰਚਨਾ ਕੀਤੀ ਹੈ, ਮਹਾਂਪੁਰਖਾਂ ਦਾ ਵਰਤ ਕਿਰਪਾ ਵਰਤ ਰਹੀ ਹੈ। ਅੱਜ ਮਹਾਂਪੁਰਖਾਂ ਦੀ ਫੁਲਵਾੜੀ ਕਿਵੇਂ ਨਾਮ ਦੀਆਂ ਮਹਿਕਾਂ ਖਿਲਾ ਰਹੀ ਹੈ। ਕੋਈ ਵਾਂਝਾ ਨਾ ਰਹਿ ਜੇ ਇੱਥੋਂ ਨਾਮ ਬਾਣੀ ਦੀ ਮਹਿਕ ਲੈ ਕੇ ਜਾਇਓ। ਅਠਸਠ ਤੀਰਥ ਜੈ ਸਾਧ ਪਗ ਧਰੈ, ਅਠਾਹਠ ਤੀਰਥਾਂ ਦਾ ਮਹਾਤਮ ਹਾਸਲ ਹੋ ਜਾਂਦਾ ਉਸ ਧਰਤੀ ਨੂੰ ਜਿੱਥੇ ਰੱਬ ਦੇ ਪਿਆਰੇ ਮੁਬਾਰਕ ਚਰਨ ਪਾ ਦਿੰਦੇ ਨੇ। ਤਹ ਬੈਕੁੰਠ ਜੈ ਨਾਮ ਉਚਰੈ, ਉਹ ਬੈਕੁੰਠ ਬਣ ਜਾਂਦਾ ਜਿੱਥੇ ਨਾਮ ਦੀਆਂ ਝੜੀਆਂ ਲੱਗ ਜਾਣ। ਸੰਤ ਬਾਬਾ ਅਤਰ ਸਿੰਘ ਮਹਾਰਾਜ ਦੀ ਫੁਲਵਾੜੀ ਚੋਂ ਨਾਮ ਦੀ ਮਹਿਕ ਲੈ ਕੇ ਜਾਇਓ। ਰੱਬ ਰੰਗੀਆਂ ਰੂਹਾਂ ਆਪਣੀ ਸੇਵਾ ਨਿਭਾ ਰਹੀਆਂ ਨੇ। ਇੱਕੋ ਧਾਰਨਾ ਪੜ੍ਹਨੀ ਹੈ, ਗੱਜ ਵੱਜ ਕੇ ਦਿਓ ਹਾਜ਼ਰੀ ਸਾਰੀ, ਰਸਨਾ ਕਰਿਓ ਪਵਿੱਤਰ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕ ਵੰਡਦੇ ਨਾਮ ਦੀਆਂ। ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ,
ਮੈਂ ਵੰਡਦੇ ਨਾਮ ਦੀਆਂ,
ਖਿੜੇ ਗੁਲਾਬਾਂ ਵਰਗੇ,
ਮੈਂ ਵੰਡਦੇ ਨਾਮ
ਸਾਧੂ ਖਿੜੇ ਗੁਲਾਬਾਂ ਵਰਗੇ,
ਵੰਡਦੇ ਨਾਮ ਦੀਆਂ। ਗੁਲਾਬਾਂ ਵਰਗੇ ਮੈਂ ਵੰਡਦੇ ਨਾਮ ਦੀਆਂ।
ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਰਾਮ ਦੀਆਂ। ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਰਾਮ ਦੀਆਂ। ਖਿੜੇ ਗੁਲਾਬਾਂ ਵਰਗੇ,
ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਸਾਧੂ ਖਿੜੇ
ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਮਹਿਕਾਂ ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ। ਮਹਿਕਾਂ
ਵੰਡਦੇ ਨਾਮ ਦੀਆਂ,
ਮਹਿਕਾਂ ਵੰਡਦੇ ਨਾਮ ਦੀਆਂ,
ਵੰਡਦੇ ਨਾਮ ਦੀਆਂ।
ਮਹਿਕਾਂ ਵੰਡਦੇ ਨਾਮ ਦੀਆਂ, ਮਹਿਕਾਂ ਵੰਡਦੇ ਨਾਮ ਦੀਆਂ।
ਵੰਡਦੇ ਨਾਮ ਦੀਆਂ, ਮਹਿਕਾਂ ਵੰਡਦੇ ਨਾਮ ਦੀਆਂ, ਮਹਿਕਾਂ ਵੰਡਦੇ ਨਾਮ
ਦੀਆਂ।